ਚੱਕ ਦੀ ਚੱਕ ਦੀ ਚੱਕ। ਐਮਐਲਏ sheetal angural ਨੇ ਆਦਮਪੁਰ ਏਅਰਪੋਰਟ ਨੂੰ ਲੈ ਕੇ ਵੱਡੀ ਗੱਲ ਚੱਕ ਤੀ। ਪੰਜਾਬ ਦੀ vidhansabha ਦੇ ਵਿੱਚ ਖੁੱਲ੍ਹ ਕੇ ਬੋਲੇ ਐਮਐਲਏ sheetal angural, ਕਰਤੀ ਵੱਡੀ ਮੰਗ।
ਦੀ ਗੱਲ ਕਰਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜਿਹੜਾ ਆਦਮਪੁਰ ਦੇ ਵਿੱਚ ਜਿਹੜਾ ਏਅਰਪੋਰਟ ਹੈ, ਉਹ ਜੋ ਸਾਨੂੰ ਪਤਾ ਲੱਗਿਆ ਕਿ ਉਹ ਇੱਕ ਦੋ ਦਿਨ ਦੇ ਵਿੱਚ ਸੈਂਟਰ ਗਵਰਨਮੈਂਟ ਉਸ ਨੂੰ ਦੁਬਾਰਾ ਚਾਲੂ ਕਰਨ ਜਾ ਰਹੀ ਹੈ।
ਇੱਕ ਦੋ ਦਿਨਾਂ 'ਚ ਦੁਬਾਰਾ ਖੁੱਲਣ ਜਾ ਰਿਹਾ ਹੈ ਜਲੰਧਰ ਦਾ ਏਅਰਪੋਰਟ, ਯਾਨੀ ਕਿ ਆਦਮਪੁਰ 'ਚ ਬਣਾਇਆ ਗਿਆ ਏਅਰਪੋਰਟ ਅਪਗ੍ਰੇਡ ਹੋ ਕੇ ਹੁਣ ਲੋਕਾਂ ਦੇ ਹਵਾਲੇ ਕਰ ਦਿੱਤਾ ਜਾਏਗਾ। ਪਰ ਇਸ ਤੋਂ ਪਹਿਲਾਂ ਹੀ vidhansabha 'ਚ ਬੋਲ ਪਏ ਐਮਐਲਏ sheetal angural ਤੇ ਰੱਖੀ ਇਹ ਮੰਗ।
ਉਸ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਦੇ ਉੱਤੇ ਉਸੇ ਦਿਨ ਹੀ ਜਿਹੜਾ ਨਾਮ ਹੈ ਉਹ ਉਜਾਗਰ ਕੀਤਾ ਜਾਵੇ।
ਐਮਐਲਏ sheetal angural ਨੇ vidhansabha 'ਚ ਬੋਲਦੇ ਹੋਏ ਕਿਹਾ ਕਿ ਉਹ ਚਾਹੁੰਦੇ ਨੇ ਕਿ ਆਦਮਪੁਰ ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰੱਖਿਆ ਜਾਵੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਇੱਛਾ ਹੈ ਕਿ ਜਿਸ ਦਿਨ ਏਅਰਪੋਰਟ ਸ਼ੁਰੂ ਹੋਵੇ, ਉਸ ਦਿਨ ਉਹਨਾਂ ਦੇ ਨਾਂ ਤੋਂ ਹੀ ਏਅਰਪੋਰਟ ਸ਼ੁਰੂ ਕੀਤਾ ਜਾਵੇ, ਯਾਨੀ ਕਿ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਏਅਰਪੋਰਟ ਨੂੰ ਚਾਲੂ ਕੀਤਾ ਜਾਵੇ। vidhansabha ਦੇ ਵਿੱਚ ਉਹਨਾਂ ਨੇ ਇਹ ਵੀ ਮੰਗ ਰੱਖੀ ਕਿ vidhansabha 'ਚ ਵੀ ਇਸ ਗੱਲ ਦਾ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਤਾਂ ਕਿ ਇਸ ਕੰਮ ਨੂੰ ਤਤਕਾਲ ਪ੍ਰਭਾਵ ਤੋਂ ਲਾਗੂ ਕੀਤਾ ਜਾ ਸਕੇ ਤੇ ਜਲੰਧਰ ਦਾ ਆਦਮਪੁਰ ਏਅਰਪੋਰਟ ਜਲਦੀ ਚਾਲੂ ਹੋ ਸਕੇ। sheetal angural ਨੇ ਕਿਹਾ ਕਿ ਸਾਨੂੰ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜ ਦੇਣਾ ਚਾਹੀਦਾ ਹੈ ਤਾਂ ਕਿ ਜਦੋਂ ਵੀ ਏਅਰਪੋਰਟ ਸ਼ੁਰੂ ਹੋਵੇ ਤੇ ਉਸ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਰੱਖਿਆ ਜਾਵੇ। ਆਓ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ vidhansabha ਦੇ ਵਿੱਚ ਕੀ ਕੁਝ ਬੋਲੇ ਐਮਐਲਏ sheetal angural ਤੇ ਉਹਨਾਂ ਨੇ ਕਿਸ ਅੰਦਾਜ਼ 'ਚ ਰੱਖੀ ਆਪਣੀ ਗੱਲ। DAINIKMAIL punjabi TV ਦੇ ਲਈ ਚੰਡੀਗੜ੍ਹ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
sheetal angural ਜੀ। ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਸਪੀਕਰ ਸਾਹਿਬ, ਮੈਂ ਹਲਕਾ ਜਲੰਧਰ ਦੀ ਗੱਲ ਕਰਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਜਿਹੜਾ ਆਦਮਪੁਰ ਦੇ ਵਿੱਚ ਜਿਹੜਾ ਏਅਰਪੋਰਟ ਹੈ, ਉਹ ਜੋ ਸਾਨੂੰ ਪਤਾ ਲੱਗਿਆ ਕਿ ਉਹ ਇੱਕ ਦੋ ਦਿਨ ਦੇ ਵਿੱਚ ਸੈਂਟਰ ਗੌਰਮੈਂਟ ਉਸ ਨੂੰ ਦੁਬਾਰਾ ਚਾਲੂ ਕਰਨ ਜਾ ਰਹੀ ਹੈ। ਤੇ ਮੈਨੂੰ ਪਿਛਲੀ ਜਿਹੜੀ ਸਰਕਾਰ ਦੇ ਵਿੱਚ ਉਸ ਆਦਮਪੁਰ ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਲਈ ਜਿਹੜਾ ਪ੍ਰਯਾਸ ਹੈ ਮੈਨੂੰ ਪਿਛਲੇ ਮੈਂਬਰਾਂ ਨੇ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੀ ਚਾਹੁੰਦਾ ਕਿ ਤੁਸੀਂ ਇੱਕ ਆਪਣੇ ਹਾਊਸ ਵੱਲੋਂ ਜਿਹੜਾ ਸੈਂਟਰ ਗੌਰਮੈਂਟ ਨੂੰ ਇੱਕ ਮੱਤਾ ਭੇਜਿਆ ਜਾਵੇ ਕਿ ਜਿਸ ਦਿਨ ਵੀ ਉਹ ਏਅਰਪੋਰਟ ਚਾਲੂ ਕੀਤਾ ਜਾਵੇ, ਉਸ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਉਸੇ ਦਿਨ ਹੀ ਜਿਹੜਾ ਨਾਮ ਹੈ ਉਹ ਉਜਾਗਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।